ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਮਾਨ ਟਰੈਕਟਰ ਸੇਲ ਪਰਚੇਜ ਤੇ ਖੜੇ ਆਂਗੇ ਬਾਈ ਲੱਧੂਕੇ ਨਹਿਰਾਂ ਤੇ। ਬਾਈ ਆਪਣੇ ਨਾਲ ਆਗਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ ਬਾਈ ਜੀ। ਮੇਨ ਲੋਕੇਸ਼ਨ ਕੀ ਪੈ ਜਾਂਦੀ ਬਾਈ ਜੀ?
ਇਹ ਲੱਧੂ ਵਾਲੀਆਂ ਨਹਿਰਾਂ ਵੱਜਦੀਆਂ ਜੀ, ਲੱਧੂ ਵਾਲੀਆਂ। ਮੰਨ ਕੇ ਚਲੋ ਨਾਲ ਪਿੰਡ ਆ ਲੱਧੂ ਵਾਲਾ, ਇੱਥੇ ਮਾਰਕੀਟ ਆ, ਕਸਬਾ ਜਿਹਾ ਬਣਿਆ ਹੋਇਆ ਜੀ।
ਠੀਕ ਆ ਬਾਈ। ਠੀਕ ਹੈ ਜੀ।
ਹਾਂਜੀ, ਮੁਕਤਸਰ ਤੋਂ ਜਲਾਲਾਬਾਦ ਰੋਡ ਤੇ, ਮੰਨ ਲਓ ਜਿਹਨੇ ਮੁਕਤਸਰ ਆਉਣਾ ਜਲਾਲਾਬਾਦ ਰੋਡ ਪੁੱਛ ਲਓ ਜੀ, ਬਸ 12-13 ਕਿਲੋਮੀਟਰ ਵਾਟ ਆ ਗਿਆ ਜੀ।
ਠੀਕ ਆ ਬਾਈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ। ਜੇ ਕਿਸੇ ਵੀਰ ਨੇ ਬਾਈ ਜੀ ਕਾਰ ਲੈਣੀ ਹੋਵੇ, ਬਾਈ ਨਾਲ ਸੰਪਰਕ ਕਰ ਲਿਓ। ਟਰੈਕਟਰ ਦਾ ਵੀ ਕੰਮ ਆਗਾ, ਤਕਰੀਬਨ ਬਾਈ ਕੋਲੇ 7-8 ਟਰੈਕਟਰ ਹੁੰਦੇ ਨੇ, ਜ਼ਿਆਦਾਤਰ ਸਵਰਾਜ 855 ਹੁੰਦੇ ਨੇ। ਇਹ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਕਾਰਾਂ ਦਿਖਾਵਾਂਗੇ, ਤਿੰਨੇ ਕੋਕਾ ਰਹਿਣਗੀਆਂ, ਜਾਇਜ਼ ਰੇਟ ਵਾਲੀਆਂ। ਸਭ ਤੋਂ ਪਹਿਲਾਂ ਇਹਦੇ ਬਾਰੇ ਗੱਲਬਾਤ ਕਰਦੇ ਆ। ਇਹ ਦੱਸੋ ਬਾਈ ਜੀ, ਕਿੰਨੇ ਮਾਡਲ ਆ?
ਇਹ ਵੀਰੇ 2010 ਮਾਡਲ ਆ, ਨਵੇਂ ਟਾਇਰ ਆ, ਪੰਜਾਬ ਨੰਬਰ ਆ, PB 30 Muktsar ਦਾ ਲੋਕਲ ਆ।
ਠੀਕ ਆ ਬਾਈ ਜੀ।
ਠੀਕ ਆ।
ਓਨਰ ਰੂ ਬਾਈ ਇਹ?
ਹਾਂਜੀ, ਇਹ ਸੈਕਿੰਡ ਓਨਰ ਆ ਵੀਰੇ।
ਠੀਕ ਆ ਜੀ, ਸੈਕੰਡ ਓਨਰ ਆ ਗਿਆ ਬਾਈ।
ਤੇ ਦੂਜਾ ਨੰਬਰ ਇਹ ਸਾਰਾ ਏਸੀ ਹੀਟਰ ਚਾਲੂ ਆ ਵੀਰੇ, ਸਾਰਾ ਕੁਝ ਜਮਾਂ ਜਮਾਂ ਪੂਰਾ ਜੀ, ਇੰਜਣ ਗੇਅਰ ਦੀ ਜਮਾਂ ਓਕੇ ਜੀ।
ਠੀਕ ਹੈ, ਚਾਲ ਚਲਾਵਾ ਚੰਗਾ ਕੁੱਲ ਮਿਲਾ ਕੇ। ਠੀਕ ਹੈ, ਇੰਜਨ ਗੇਅਰ ਦੀ ਲੈ ਮਿੱਤਰੋ ਫੁੱਲ ਗਾਰੰਟੀ ਹੈ।
ਹਾਂਜੀ ਹਾਂਜੀ, ਹਾਂ ਨਵੇਂ ਪਾਏ ਆ ਵੀਰੇ ਟਾਇਰ, ਥੋੜਾ ਟਾਈਮ ਹੀ ਹੋਇਆ।
ਟਾਇਰ ਚੰਗੇ ਪਏ ਨੇ ਨਾ ਬਾਈ? ਠੀਕ ਹੈ ਜੀ। ਲੈ ਮਿੱਤਰੋ, ਨਵੇਂ ਪਏ ਨੇਗੇ ਟਾਇਰ, ਦੇਖ ਸਕਦੇ ਹੋ ਕਿ ਬਾਈ।
ਹਾਂਜੀ ਹਾਂਜੀ, ਹਾਂ ਓਕੇ ਓਕੇ ਓਕੇ, ਨਾਲ ਦੇ ਨਾਲ ਦੇ ਵੀਰੇ।
ਸੱਤ ਸੁੱਤ ਵੀ ਪੂਰੇ ਓਕੇ ਪਈ ਆ, ਸ਼ੀਸ਼ੇ ਨਾਲ ਦੇ ਰਹਿਣਗੇ ਬਾਈ? ਠੀਕ ਆ ਬਾਈ ਜੀ।
ਹਾਂਜੀ,
ਤੇ ਰੇਟ ਰਹੂ ਬਾਈ ਇਹਦਾ?
ਰੇਟ ਵੀਰੇ ਇਹਦਾ 1,05,000 ਰੁਪਿਆ, 2010 ਮਾਡਲ ਆ, ਬਾਕੀ ਮੌਕੇ ਤੇ ਮਾਣ ਤਾਨ ਕਰਦਾ।
ਠੀਕ ਹੈ ਜੀ। 2010 ਮਾਡਲ ਹੈ, 1,05,000 ਰੁਪਏ ਡਿਮਾਂਡ, LX power ਵਾਲੀ।
ਹਾਂਜੀ ਹਾਂਜੀ, ਹਾਂ LXI ਹੈ ਜੀ। ਹਾਂਜੀ, ਪਾਵਰ ਵਾਲੀ ਜੀ।
ਠੀਕ ਆ ਬਾਈ ਜੀ। ਲੈ ਮਿੱਤਰੋ, ਅਗਲੀ ਤੁਹਾਨੂੰ ਦਿਖਾਉਣੇ ਆਗੇ ਝੋਟਾ ਗੱਡੀ।
ਹਾਂ, ਬਰੀਟੋ ਵੀ ਜੀ।
ਤੇ ਇਹ ਆ ਗਈ ਬਾਈ ਜੀ, ਕਿਹੜੀ ਕਾਰ ਆ ਗਈ ਇਹ ਮਹਿੰਦਰਾ ਵਾਲਿਆਂ ਦੀ?
ਇਹ ਮਹਿੰਦਰਾ ਦੇ ਬਰੀਟੋ ਕਾਰ ਆ ਜੀ, 2012 ਮਾਡਲ ਜੀ, ਫਸਟ ਓਨਰ ਦੀ, PB 5 ਜੀ, ਸਾਰੀ ਓਰੀਜਨਲ A to Z ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਆਲ ਡੀਜ਼ਲ ਵਾਲਾ।
ਪੂਰੀ ਟਾਇਰ, ਹਾਂਜੀ, ਟਾਇਰ ਟੂਰ ਵਧੀਆ ਓਕੇ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ। ਠੀਕ ਹੈ ਜੀ। ਲਾਏ ਲੂਏ ਵੀ ਲੱਗੇ ਹੋਏ ਨੇ ਨਾ ਬਾਈ ਚੰਗੇ?
ਹਾਂਜੀ ਹਾਂਜੀ, ਪੂਰੀ ਸਾਫ਼ ਵਧੀਆ ਜੀ ਗੱਡੀ, ਕਿਤੋਂ ਕੋਈ ਐਕਸੀਡੈਂਟ ਉਹ ਨਹੀਂ, ਆਪਣੀ ਗਾਰੰਟੀ ਆ।
ਠੀਕ ਹੈ। ਠੀਕ ਹੈ। ਲੈ ਮਿੱਤਰੋ ਕਾਰ, ਠੀਕ ਹੈ, ਰੂਹ ਖੁਸ਼ ਹੁੰਦੀ ਹੈ ਨਾ ਬਈ ਵਿੱਚੋਂ ਦੇਖ ਕੇ ਕਾਰ।
ਫਸਟ ਓਨਰ, ਜਮਾਂ ਨਵੀਂ ਕਾਰ ਆ ਬਾਈ। ਹਾਂਜੀ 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 ਹਾਂਜੀ, ਪੂਰੀ।
ਠੀਕ ਹੈ। ਲੈ ਮਿੱਤਰੋ, ਚਾਲ ਚਲਾਵਾ ਬਾਈ ਕਹਿੰਦਾ ਚੰਗਾ ਗਾ। ਆਹ ਦੇਖਦੇ ਬਾਈ, ਲਿਫਾਫੇ ਲਫੂਫੇ ਅਜੇ ਤੱਕ ਨਾਲ ਦੇ ਪਏ ਨੇਗੇ। ਮਾਡਲ ਹੈਗੇ ਬਾਈ ਇਹ?
2012 ਵੀਰੇ,
ਠੀਕ ਹੈ। ਲੈ ਮਿੱਤਰੋ, 2012 ਮਾਡਲ ਹੈ, ਏਸੀ ਹੀਟਰ ਸਾਰਾ ਕੁਝ ਓਕੇ ਮਿਲੂ।
ਜਮਾਂ ਜਮਾਂ ਓਕੇ ਜੀ, ਚਾਰ ਏਸੀ ਹੀਟਰ ਓਕੇ, ਫਸਟ ਓਨਰ ਦੀ ਹੈ ਜੀ, ਪੂਰੀ ਚੰਗੀ ਕਾਰ ਹੈ ਵੀਰੇ, ਮਹਿੰਦਰਾ ਵਾਲਿਆਂ ਦੇ।
ਠੀਕ ਹੈ ਜੀ। ਠੀਕ ਹੈ ਜੀ। ਬੈਕ ਕੈਮਰੇ ਵਾਲੀ ਆ ਗਈ ਨਾ ਬਾਈ ਜੀ?
ਹਾਂਜੀ ਹਾਂਜੀ, ਬੈਕ ਸਕਰੀਨ ਵੀ ਲੱਗੀ ਹੋਈ ਹੈ ਵਿੱਚ ਵੀਰੇ।
ਠੀਕ ਹੈ, ਸਕਰੀਨ ਵੀ ਲੱਗੀ ਹੋਈ ਹੈਗੀ।
ਹਾਂਜੀ ਹਾਂਜੀ,
ਲੈ ਮਿੱਤਰੋ, ਸਕਰੀਨ ਤੇ ਵੀ ਨਿਗਾਹ ਮਰਵਾ ਦੇ ਬਾਈ, ਸਕਰੀਨ ਵੀ ਲੱਗੀ ਹੋਈ ਹੈਗੀ। ਠੀਕ ਹੈ ਜੀ। ਰੇਟ ਰਹੂ ਬਾਈ ਇਹਦਾ?
ਰੇਟ ਵੀਰੇ ਇਹਦਾ ਲੈਣ ਦੇਣ ਵਾਲਾ ਹੀ ਆ ਵੀ ਬਾਹਲਾ ਫਰਕ ਨਹੀਂ, 1,90,000 ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ, ਸਿਰਫ 1,90,000 ਦੀ।
ਹਾਂਜੀ, ਪੂਰੀ ਚੰਗੀ ਕਾਰ ਵੀਰੇ।
ਐਵਰੇਜ ਪੱਖੋਂ ਕਿਵੇਂ ਬਾਈ?
ਐਵਰੇਜ ਤੇ ਇਹਦੀ 20, 21, 22 ਦੀ ਵੀ ਜਿਹੜੇ ਬੰਦੇ ਨੇ ਨਾਰਮਲ ਚਲਾਉਣੀ ਹੈ, ਹਾਂ ਲੰਮੇ ਰੂਟ ਤੇ ਜਾਣਾ।
ਜਿਹਨੇ ਵਧੀਆ ਲੰਬੇ ਰੂਟ ਤੇ ਲੈ ਕੇ ਆਣੀ ਹੈ ਨਾ ਬਈ।
ਬਾਕੀ ਇਹ ਕਾਰਾਂ ਬਾਈ ਇਹ ਨਾ ਆਖਣ ਵੀ ਇਹ ਬਾਈ ਨੇ ਰੇਟ ਜ਼ਿਆਦਾ ਮੰਗ ਲਿਆ, ਮਿਲ ਲੱਖ ਦੀ ਵੀ ਜਾਊਗੀ, ਪਰ ਰੌਲਾ ਇਹ ਵੀ ਉਹ ਮਿਲੂ ਕੂੜਾ, ਇਹ ਜਮਾਂ ਨਵੀਂ ਕਾਰ, ਫਸਟ ਓਨਰ ਦੀ, ਚੀਜ਼ ਚੀਜ਼ ਦਾ ਫਰਕ ਆ।
ਠੀਕ ਹੈ। ਠੀਕ, ਚੀਜ਼ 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 ਦਾ ਫਰਕ ਹੈਗਾ।
ਹਾਂਜੀ ਹਾਂਜੀ, ਆਹ ਚੱਕਰ ਹੈ।
ਠੀਕ ਹੈ ਜੀ। ਲੈ ਮਿੱਤਰੋ, ਅੱਗੇ ਦਿਖਾਉਣਾ ਹੈਗਾ ਤੁਹਾਨੂੰ ਝੋਟਾ ਗੱਡੀ। ਲੈ ਮਿੱਤਰੋ, ਇਹ ਵੀ 2012 ਮਾਡਲ ਆ।
ਹਾਂਜੀ, ਇਹ 2012 ਮਾਡਲ ਜੀ। ਹਾਂਜੀ ਹਾਂਜੀ,
ਠੀਕ ਆ। ਲੈ ਮਿੱਤਰੋ, 2012 ਮਾਡਲ ਆ, ਕੰਡੀਸ਼ਨ ਚੰਗੀ ਪਈ ਆ ਕਿ ਬਾਈ ਜੀ।
ਹਾਂ
ਜੇ ਤੁਸੀਂ ਵੀ ਮਿੱਤਰੋ, ਵੱਡੀ ਕਾਰ ਦਾ ਸ਼ੌਂਕ ਪੂਰਾ ਕਰਨਾ ਚਾਹੁੰਦੇ ਹੋਗੇ, ਠੀਕ ਹੈ ਬਾਈ ਜੀ, ਘੱਟ ਰੇਟ ਦੇ ਵਿੱਚ ਬਾਈ ਕੋਲੇ ਅਵੇਲੇਬਲ ਆ।
ਹਾਂਜੀ, ਪੂਰੀ ਚੰਗੀ ਹੈ ਜੀ। ਹਾਂਜੀ ਹਾਂਜੀ। ਹਾਂ, ਇਹਦੀ ਪੰਜਾਬ ਦੀ NOC ਆਈ ਵੀ ਹੈ ਗੁਰੂ ਸਾਹਿਬ ਦੀ, ਨੰਬਰ ਲੱਗ ਜੂ ਕੋਈ ਚੱਕਰ ਨਹੀਂ।
ਠੀਕ ਹੈ ਜੀ। ਟਾਇਰ ਬਈ ਇਹਦੇ ਰਹਿਣਗੇ?
ਟਾਇਰ ਵਧੀਆ ਪਏ ਆ ਵੀਰੇ, ਨਵੇਂ ਵਰਗੇ ਹੀ ਆ।
ਠੀਕ ਹੈ ਜੀ। ਇੰਜਨ ਗੇਅਰ ਦੀ?
ਇੰਜਣ ਗੇਅਰ ਦੀ ਗਾਰੰਟੀ ਆ ਫੁੱਲ ਜੀ, ਐਕਸੀਡੈਂਟ ਦੀ ਐਰਾ ਵਗੈਰਾ ਸਾਰੀ ਦੀ ਗਾਰੰਟੀ ਆ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੀ ਪੂਰੀ ਵੀਰੇ।
ਇੰਟੀਰੀਅਲ ਦੀ ਪੂਰੀ ਵਧੀਆ ਹੈਗੀ ਕਹਿ ਲਈਏ।
ਹਾਂਜੀ
ਠੀਕ ਹੈ ਜੀ। ਇੰਟੀਰੀਅਲ ਦੀ ਬਾਈ ਪੂਰੀ ਚੰਗੀ ਕਾਰ ਹੈਗੀ, ਬਾਕੀ ਦੇਖ ਵੀ ਸਕਦੇ ਹੋ। ਦਿੱਲੀ ਦਾ ਨੰਬਰ ਹੈਗਾ ਬਾਈ ਜੀ, NOC ਇਹਦੀ ਆਈ ਹੋਈ ਹੈਗੀ।
ਹਾਂਜੀ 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 ਹਾਂਜੀ।
ਰੇਟ ਰੂ ਬਈ ਇਹਦਾ?
ਰੇਟ ਵੀਰੇ 3.5 ਲੱਖ ਰੁਪਏ ਦੀ। ਹਾਂ ਨਾ ਬਸ।
ਭੁੱਲ ਤਾਂ ਨਹੀਂ ਗਿਆ ਬਾਈ?
ਨਹੀਂ ਨਹੀਂ ਵੀਰੇ, ਇਹ ਦੇ ਦਾਂਗੇ ਆਪਾਂ।
ਠੀਕ ਆ, ਦੇ ਦਾਂਗੇ ਬਾਈ 3.5 ਲੱਖ ਰੁਪਏ ਦੀ ਬਾਈ ਜੀ, ਜੇ ਤੁਸੀਂ ਬਾਈ ਜੀ ਆਹ ਕਾਰ ਲੈ ਕੇ ਜਾਣੀ ਆ, ਨਾਲੇ ਵੱਡੇ ਦੀ ਵੱਡੀ ਕਾਰ ਆ ਨਾ ਬਾਈ।
ਹਾਂਜੀ ਹਾਂਜੀ। ਹਾਂ, ਇਹਦੇ 'ਚ ਕੋਈ ਫਰਕ ਨਹੀਂ ਬਸ। ਹਾਂ ਨਾ ਹਾਂ, ਡਿਮਾਂਡ ਕਰਾਉਣੀ ਭਲਾ 4 ਲੱਖ ਕਰਾਈ ਜਾਓ, 3,70,000 ਕਰਾਈ ਜਾਓ, 3.5 ਲੱਖ ਰੁਪਏ ਦੀ।
ਠੀਕ ਠੀਕ ਆ, ਠੀਕ ਆ, ਜਾਇਜ਼ ਮੰਗਿਆ ਬਾਈ ਨੇ, ਬਾਕੀ ਉਹ ਵੀ ਮਾਰਕੀਟ 'ਚ ਪਤਾ ਕਰਕੇ ਆਉਂਗੇ ਨਾ।
ਹਾਂਜੀ ਹਾਂਜੀ। ਮਾਰਕੀਟ ਤਾਂ ਬਹੁਤ ਕੁਛ ਆ। ਹਾਂ, ਬਾਕੀ ਆਪਣੇ ਰੇਟ ਜਾਇਜ਼ ਆ।
ਠੀਕ ਆ ਬਾਈ, ਮਤਲਬ
ਜਿਹੜੇ ਬੰਦੇ ਨੇ ਵੀ ਗੱਲ ਕਰਨੀ, ਮੈਂ ਨੰਬਰ ਦੇ ਦਿੰਦਾ ਸਪੈਸ਼ਲ ਵੀ ਇਹ ਕਾਰਾਂ ਦੇ, 79867 20051।
ਠੀਕ ਹੈ ਜੀ,
ਹਾਂ, ਇਸ ਨੰਬਰ ਤੇ ਆਪਣੇ ਨਾਲ ਗੱਲ ਕਰ ਲਿਓ, 79867 20051।
ਠੀਕ ਆ ਬਾਈ ਜੀ, ਠੀਕ ਹੈ ਜੀ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ।
ਹਾਂਜੀ ਹਾਂਜੀ, ਨੰਬਰ, ਹਾਂਜੀ ਹਾਂਜੀ।
ਟਰੈਕਟਰ ਵੀ ਹੁੰਦੇ ਨੇ ਬਾਈ ਕੋਲੇ ਤੇ ਕਾਰਾਂ ਵੀ ਹੁੰਦੇ ਨੇ, ਸ਼ੇਅਰ ਜ਼ਰੂਰ ਕਰ ਦਿਓ।
ਹਾਂ ਹਾਂ, ਬਿਲਕੁਲ ਜੀ।
ਠੀਕ ਹੈ ਬਾਈ ਜੀ, ਧੰਨਵਾਦ, ਧੰਨਵਾਦ।
ਧੰਨਵਾਦ।